ਖੰਘ ਜ਼ੁਕਾਮ ਲੱਗਣ ਤੇ ਭੱਜ ਜਾਂਦੇ ਹਾਂ ਆਪਾਂ ਜਲਦੀ ਤੋਂ ਜਲਦੀ ਡਾਕਟਰਾਂ ਦੇ ਕੋਲ। ਕਦੇ ਨਹੀਂ ਸੋਚਿਆ ਕਿ ਪੁਰਾਣੇ ਬਜ਼ੁਰਗ ਕਿਵੇਂ ਘਰ ਬੈਠੇ ਕਰਦੇ ਸੀ ਖੰਘ ਜ਼ੁਕਾਮ ਨੂੰ ਠੀਕ। ਅੱਜ ਵਾਲੀ ਵੀਡੀਓ 'ਚ ਆਪਾਂ ਇਹੀ ਜਾਣਕਾਰੀ ਦਵਾਂਗੇ ਕਿ ਕਿਵੇਂ ਆਪਾਂ ਜੜੀ ਬੂਟੀਆਂ ਤੋਂ ਠੀਕ ਕਰ ਸਕਦੇ ਆਪਣੇ ਖੰਘ ਜ਼ੁਕਾਮ ਨੂੰ। ਅੱਗੇ ਸਾਰਾ ਵੀਡੀਓ 'ਚ ਦੇਖੋ।
ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਤੇ ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਜਿਹੜੀ ਆਪਾਂ ਲੈ ਕੇ ਆਏ ਸਰਦੀ ਸਪੈਸ਼ਲ। ਜਿਵੇਂ ਤੁਹਾਨੂੰ ਪਤਾ ਸਰਦੀਆਂ ਦੇ ਵਿੱਚ ਬੱਚਿਆਂ ਨੂੰ ਵੀ, ਬਜ਼ੁਰਗਾਂ ਨੂੰ ਵੀ ਤੇ ਵੱਡਿਆਂ ਨੂੰ ਵੀ ਖੰਘ ਜ਼ੁਕਾਮ ਜਿਹੜੀ ਬਹੁਤ ਜ਼ਿਆਦਾ ਹੋ ਜਾਂਦੀ ਆ। ਥੋੜਾ ਜਿਹਾ ਮੌਸਮ ਚੇਂਜ ਹੁੰਦਾ ਤੇ ਉਦੋਂ ਹੀ ਆਪਣੇ ਜਿਵੇਂ ਗਲੇ ਖਰਾਬ ਹੋ ਗਏ, ਬੱਚਿਆਂ ਨੂੰ ਖੰਘ ਜ਼ੁਕਾਮ ਬਹੁਤ ਹੋ ਗਈ, ਫਿਰ ਬਲਗਮ ਬਣ ਜਾਂਦੀ ਆ, ਰੇਸ਼ਾ ਡਿੱਗਦਾ ਅੰਦਰ। ਇਹਨਾਂ ਚੀਜ਼ਾਂ ਵਾਸਤੇ ਆਪਾਂ ਭੱਜ ਕੇ ਫਿਰ ਡਾਕਟਰਾਂ ਕੋਲ ਜਾਂਦੇ ਆ ਵੀ ਆਪਾਂ ਜਾ ਕੇ ਇਹਦਾ ਇਲਾਜ ਕਰਾਈਏ। ਦੇਖੋ, ਉਹ ਵੀ ਠੀਕ ਆ, ਪਰ ਉਸ ਤੋਂ ਪਹਿਲਾਂ ਜੇਕਰ ਤੁਹਾਨੂੰ ਇਹ ਸ਼ੁਰੂਆਤੀ ਲੱਛਣ ਆ ਤੇ ਤੁਸੀਂ ਉਹਨੂੰ ਘਰ ਬੈਠੇ ਠੀਕ ਕਰ ਸਕਦੇ ਹੋ, ਆਪਣਾ ਪੈਸੇ ਦੇ ਨੁਕਸਾਨ ਕੀਤੇ ਬਿਨਾਂ ਤੇ ਆਪਣੀ ਸਿਹਤ ਦਾ ਨੁਕਸਾਨ ਕੀਤੇ ਬਿਨਾਂ। ਸਿਹਤ ਦਾ ਨੁਕਸਾਨ ਇਸ ਕਰਕੇ ਆਪਾਂ ਕਹਿ ਰਹੇ ਹਾਂ ਕਿ ਜਦੋਂ ਆਪਾਂ ਦੂਜੀਆਂ ਐਲੋਪੈਥਿਕ ਦਵਾਈਆਂ ਖਾਂਦੇ ਹਾਂ ਤੇ ਉਹਨਾਂ ਦੇ ਨਾਲ ਇੱਕ ਗੋਲੀ ਖਾਣ ਦੇ ਨਾਲ ਹੋਰ ਕਈ ਨੁਕਸਾਨ ਹੁੰਦੇ ਆ ਸਿਹਤ ਨੂੰ। ਸੋ ਤੁਸੀਂ ਜਿਹੜਾ ਇਹ ਇਲਾਜ ਆ ਦੇਸੀ ਘਰੇ ਆਪਣਾ ਕਰ ਸਕਦੇ ਹੋ। ਦੇਸੀ ਇਲਾਜ ਨੂੰ ਪਹਿਲ ਦਿਆ ਕਰੋ ਤੁਸੀਂ। ਜਿਵੇਂ ਆਪਣੇ ਬਜ਼ੁਰਗ ਪਹਿਲਾਂ ਮਾਤਾਵਾਂ ਆਪਣੀਆਂ ਘਰੇ ਹੀ ਓੜ ਪੋੜ ਕਰਦੀਆਂ ਹੁੰਦੀਆਂ ਸੀ, ਚਾਹੇ ਖਾਂਸੀ ਲੱਗਦੀ ਸੀ, ਬੱਚਿਆਂ ਨੂੰ ਖਾਂਸੀ ਲੱਗਦੀ ਸੀਗੀ, ਕੋਈ ਵੀ ਇਹੋ ਜਿਹੀ ਪ੍ਰੋਬਲਮ ਹੁੰਦੀ ਸੀ ਤੇ ਉਹ ਘਰੇ ਹੀ ਜਿਹੜੀਆਂ ਓੜ ਪੋੜ ਕਰਦੀਆਂ ਸੀਗੀਆਂ। ਸੋ ਖੰਘ ਜ਼ੁਕਾਮ ਦਾ ਆਪਾਂ ਦੇਸੀ ਜਿਹੜਾ ਉਹ ਨੁਸਖਾ ਲੈ ਕੇ ਆਏ ਹਾਂ ਤੇ ਉਹਦੇ ਉੱਤੇ ਆਪਾਂ ਨੂੰ ਜਾਣਕਾਰੀ ਦੇਣਗੇ ਭਾਜੀ ਮਨਜੀਤ। ਭਾਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ।
ਸਤਿ ਸ਼੍ਰੀ ਅਕਾਲ।
ਸੋ ਭਾਜੀ, ਜਿਵੇਂ ਤੁਹਾਨੂੰ ਪਤਾ ਵੀ ਇਹ ਚੀਜ਼ ਦੀ ਮੰਗ ਆ ਤੇ ਬਹੁਤ ਕਮੈਂਟ ਵੀ ਆ ਰਹੇ ਸੀਗੇ ਆਪਾਂ ਨੂੰ, ਤੇ ਇੰਨਾ ਥੋੜਾ ਵੀ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗ ਰਿਹਾ ਸੀ।
ਜੀ
ਸੋ ਸਰੋਤਿਆਂ ਤੋਂ ਵੀ ਆਪਾਂ ਮਾਫੀ ਮੰਗਦੇ ਹਾਂ ਪਹਿਲਾਂ ਕਿ ਆਪਣਾ ਨਾ ਜਿਹੜਾ ਟਾਈਮ ਨਹੀਂ ਲੱਗਦਾ ਪਿਆ ਸੀਗਾ ਵੀ ਵੀਡੀਓ ਬਣਾਉਣ ਦਾ। ਤੇ ਇਹ ਜਿਹੜੀ ਸ਼ਿਕਾਇਤ ਆ ਆਮ ਹੀ ਤੁਹਾਨੂੰ ਪਤਾ ਘਰਾਂ ਦੇ ਵਿੱਚ ਹੋ ਜਾਂਦੀ ਆ, ਬਜ਼ੁਰਗਾਂ ਨੂੰ ਵੀ ਤੇ ਬੱਚਿਆਂ ਨੂੰ ਵੀ ਬਹੁਤ ਜਿਹੜੀ ਸ਼ਿਕਾਇਤ ਹੋ ਜਾਂਦੀ ਆ ਵੀ ਖਾਂਸੀ ਜ਼ੁਕਾਮ ਬਹੁਤ ਜਲਦੀ ਲੱਗ ਜਾਂਦਾ।
ਜੀ
ਕਈ ਬੱਚੇ ਤਾਂ ਰੁਕੇ ਹੀ ਰਹਿੰਦੇ ਨੇ, ਤਕਰੀਬਨ ਉਹਨਾਂ ਦੀਆਂ ਮਾਵਾਂ ਦੇ ਇਹੀ ਮੈਸੇਜ ਹੁੰਦੇ ਨੇ ਕਿ ਸਾਡੇ ਬੱਚੇ ਨੂੰ ਜੀ ਉਹ ਖੰਘ ਨਹੀਂ ਹਟਦੀ, ਜ਼ੁਕਾਮ ਨਹੀਂ ਹਟਦਾ, ਤੇ ਅਸੀਂ ਬਹੁਤ ਦਵਾਈਆਂ ਦੇ ਕੇ ਵੇਖੀਆਂ ਹੋਈਆਂ। ਤੇ ਤੁਸੀਂ ਉਸ ਬਾਰੇ ਥੋੜੀ ਜਿਹੀ ਸਾਨੂੰ ਜਾਣਕਾਰੀ ਦਿਓ ਵੀ ਇਹ ਕਿਉਂ ਲੱਗਦਾ ਵਾ ਤੇ ਇਹਨੂੰ ਘਰੇ ਆਪਾਂ ਬਿਨਾਂ ਦਵਾਈ ਤੋਂ, ਜਦੋਂ ਆਪਾਂ ਡਾਕਟਰ ਤੋਂ ਦਵਾਈ ਲਿਆਉਂਦੇ ਬੱਚੇ ਉਹ ਨਹੀਂ ਖਾਂਦੇ, ਕੋਈ ਇਹੋ ਜਿਹੀ ਚੀਜ਼ ਜਿਹਨਾਂ ਬੱਚਿਆਂ ਨੂੰ ਆਪਾਂ ਘਰ ਬੈਠੇ ਠੀਕ ਕਰ ਸਕੀਏ।
ਜੀ ਜੀ ਵੀਡੀਓ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਾਂਜੀ, ਆਪਾਂ ਗੱਲ ਕਰਦੇ ਹਾਂ ਖੰਘ ਤੇ ਬਲਗਮ ਦੀ। ਜਿਹੜੀ ਬਲਗਮ ਹੁੰਦੀ ਹੈ ਜੀ, ਜਦੋਂ ਆਪਣੇ ਸਰੀਰ ਦੇ ਵਿੱਚ ਆਪਾਂ ਨਾ ਖਾਣਾ ਖਾਂਦੇ ਹਾਂ, ਉਹਦੇ ਵਿੱਚ ਜਿਵੇਂ ਆਪਾਂ ਘਿਓ ਖਾ ਰਹੇ ਹਾਂ ਜਾਂ ਤਲੀਆਂ ਹੋਈਆਂ ਚੀਜ਼ਾਂ ਖਾ ਰਹੇ ਹਾਂ, ਉਹਨਾਂ ਚੀਜ਼ਾਂ ਨਾਲ ਆਪਣੀ ਕਫ ਵੱਧ ਜਾਂਦੀ ਆ।
ਜੀ ਜੀ ਜੀ
ਜਿਵੇਂ ਤੁਸੀਂ ਦੁੱਧ ਜ਼ਿਆਦਾ ਲਿਆ, ਇਹਨਾਂ ਚੀਜ਼ਾਂ ਨਾਲ ਆਪਣਾ ਕਫ ਵੱਧ ਜਾਂਦਾ ਸਰੀਰ ਦੇ ਵਿੱਚ।
ਠੀਕ ਹੈ ਜੀ
ਕਫ ਵਧਣ ਨਾਲ ਫਿਰ ਉਹਦੀ ਬਲਗਮ ਬਣ ਜਾਂਦੀ।
ਜੀ
ਬਲਗਮ ਜਦੋਂ ਆਪਣੇ ਜਾ ਕੇ ਜੰਮਣ ਲੱਗ ਜਾਂਦੀ ਹੈ ਛਾਤੀ 'ਤੇ, ਗਲ ਦੇ ਵਿੱਚ ਡਿੱਗਦੀ ਆ, ਛਾਤੀ 'ਤੇ ਜੰਮਦੀ ਆ, ਉਹਦੇ ਨਾਲ ਹੁੰਦਾ ਕੀ ਆ ਵੀ ਹੌਲੀ ਹੌਲੀ ਆਪਾਂ ਪਹਿਲਾਂ ਤਾਂ ਸ਼ੁਰੂਆਤੀ ਲੱਛਣਾਂ ਦੇ ਵਿੱਚ ਆਪਾਂ ਨੂੰ ਲੱਗਦਾ ਵੀ ਖੰਘ ਹੀ ਆ ਥੋੜ੍ਹੀ ਜਿਹੀ, ਕੋਈ ਗੱਲ ਨਹੀਂ, ਹੈ ਨਾ, ਅਤੇ ਆਪਾਂ ਅਣਗੌਲਿਆ ਕਰੀ ਜਾਂਦੇ ਹਾਂ।
ਜੀ ਜੀ ਠੀਕ ਹੈ।
ਪਰ ਉਹ ਜਿਉਂ-ਜਿਉਂ ਟਾਈਮ ਲੰਘਦਾ ਜਾਂਦਾ, ਦੋ ਹਫ਼ਤੇ ਤਿੰਨ ਹਫ਼ਤੇ ਲੰਘਦੇ ਆ, ਜੇ ਆਪਾਂ ਉਹਦਾ ਫਿਰ ਵੀ ਇਲਾਜ ਨਹੀਂ ਕਰਦੇ ਸਹੀ ਤਰੀਕੇ ਨਾਲ, ਕਿਉਂਕਿ ਆਪਾਂ ਅੰਗਰੇਜ਼ੀ ਦਵਾਈਆਂ ਲੈਂਦੇ ਹਾਂ, ਉਹਨਾਂ ਨੂੰ ਆਪਾਂ ਕਈ ਵਾਰੀ ਉਹਨਾਂ ਨਾਲ ਆਰਾਮ ਨਹੀਂ ਆਉਂਦਾ ਆਪਾਂ ਨੂੰ।
ਜੀ ਜੀ।
ਫਿਰ ਵੀ ਆਪਾਂ ਕਹਿੰਦੇ ਹਾਂ ਵੀ ਚਲੋ ਹੋਰ ਦਵਾਈ ਲੈਂਦੇ ਹਾਂ, ਹੋਰ ਲੈਂਦੇ ਹਾਂ, ਡਾਕਟਰ ਬਦਲੀ ਜਾਂਦੇ ਹਾਂ, ਪਰ ਉਹਦਾ ਹੁੰਦਾ ਕੀ ਆ ਵੀ ਤੁਹਾਨੂੰ ਉਹ ਚੀਜ਼ਾਂ ਇੰਨੇ ਧੱਕੇ ਖਾਣ ਦੀ ਜ਼ਰੂਰਤ ਨਹੀਂ ਹੁੰਦੀ।
ਜੀ।
ਉਹਦਾ ਦੇਸੀ ਜਿਹਾ ਇਲਾਜ ਕਰ ਸਕਦੇ ਹਾਂ, ਰਾਮਬਾਣਾ ਇਲਾਜ ਹੈ, ਦੇਸੀ ਇਲਾਜ ਹੈ ਜਿਹੜਾ।
ਠੀਕ ਹੈ।
ਮਤਲਬ ਇੱਦਾਂ ਦਾ ਤੁਹਾਨੂੰ ਪੂਰੀ YouTube 'ਤੇ ਕਿਸੇ ਨੇ ਇਹ ਚੀਜ਼ਾਂ ਦਿਖਾਈ ਨਹੀਂ ਹੋਣੀ ਹੈਗੀਆਂ ਜਿਹੜੀਆਂ ਆਪਾਂ ਦੱਸਣ ਜਾਵਾਂਗੇ, ਇਹਦੇ 'ਚ ਦੱਸਾਂਗੇ।
ਠੀਕ ਹੈ।
ਇਹਦੇ 'ਚ ਆ ਅੱਠ ਦਸ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਆਪਾਂ ਵਰਤਣੀਆਂ ਨੇ। ਤੁਸੀਂ ਨਾਲ ਦੀ ਨਾਲ ਨੋਟ ਵੀ ਕਰ ਸਕਦੇ ਹੋ ਸਾਰੀਆਂ ਚੀਜ਼ਾਂ। ਇਹ ਅੜੂਸਾ ਹੁੰਦਾ ਜੀ, ਬਾਸਾ ਵੀ ਕਹਿੰਦੇ ਆ ਇਹਨੂੰ, ਅਤੇ ਇਹ ਤੁਸੀਂ ਲੈਣਾ ਹੁੰਦਾ ਪੰਜਾਹ ਗ੍ਰਾਮ। ਇਸ ਦੇ ਨਾਲ ਲੌਂਗ ਆ ਜਾਂਦੇ ਆ, ਇਹ ਪੰਜ ਗ੍ਰਾਮ, ਕਾਲੀ ਮਿਰਚ ਪੰਜ ਗ੍ਰਾਮ, ਵੱਡੀ ਇਲਾਇਚੀ ਜਿਹੜੀ ਕਾਲੀ ਇਲਾਇਚੀ ਕਹਿੰਦੇ ਆਪਾਂ, ਇਹ ਵੀ ਪੰਜ ਗ੍ਰਾਮ ਹੋ ਜਾਂਦੀ ਆ।
ਹੂੰ।
ਇਹਨੂੰ ਪਿੱਪਲੀ ਕਹਿੰਦੇ ਆ ਜੀ, ਮਘਾਂ ਹੁੰਦੀਆਂ ਇਹ, ਮਘਾਂ ਵੀ ਕਹਿੰਦੇ ਆ ਇਹਨੂੰ, ਪਿੱਪਲੀ ਵੀ ਕਹਿੰਦੇ ਆ, ਦੋ ਨਾਮ ਹੁੰਦੇ ਨੇ ਇਹਦੇ।
ਜੀ। ਹੂੰ।
ਇਹ ਵੀ ਪੰਜ ਗ੍ਰਾਮ ਹੁੰਦੇ ਆ। ਅਤੇ ਜੈਫਲ, ਇਹ ਵੀ ਪੰਜ ਗ੍ਰਾਮ। ਇਹ ਪੰਜ ਚੀਜ਼ਾਂ ਤੁਹਾਡੀਆਂ ਪੰਜ ਪੰਜ ਗ੍ਰਾਮ ਹੋ ਜਾਂਦੀਆਂ ਨੇ।
ਠੀਕ ਹੈ ਜੀ।
ਇਹ ਤੁਸੀਂ ਨੋਟ ਕਰ ਲਓ ਵੀ ਇਹ ਪੰਜ ਚੀਜ਼ਾਂ ਪੰਜ ਪੰਜ ਗ੍ਰਾਮ ਨੇ।
ਜੀ। ਜੀ।
ਇਹ ਤੋਂ ਬਿਨਾਂ ਫਿਰ ਆ ਗਈ ਸੁੰਢ। ਸੁੰਢ ਹੋ ਜਾਂਦੀ ਹੈ ਤੁਹਾਡੀ ਵੀਹ ਗ੍ਰਾਮ।
ਅੱਛਾ। ਠੀਕ ਹੈ।
ਜੇ ਅਦਰਕ, ਸੁੱਕਿਆ ਅਦਰਕ ਹੁੰਦਾ, ਉਹ ਤੋਂ ਸੁੰਢ ਬਣਦੀ ਹੁੰਦੀ, ਉਹਨੂੰ ਸੁੰਢ ਕਿਹਾ ਜਾਂਦਾ।
ਜੀ।
ਇਹ ਤੁਸੀਂ ਵੀਹ ਗ੍ਰਾਮ ਪਾਉਣਾ ਹੁੰਦਾ। ਇਹ ਤਾਂ ਸਾਰੀਆਂ ਚੀਜ਼ਾਂ ਨੋਰਮਲੀ ਘਰਾਂ ਦੇ ਵਿੱਚ ਤੁਹਾਨੂੰ ਪਤਾ ਵਾ, ਆਮ ਹੀ ਵਰਤੀਆਂ ਜਾਂਦੀਆਂ ਨੇ, ਰਸੋਈਆਂ ਦੇ ਵਿੱਚ ਵੀ ਵਰਤੀਆਂ ਜਾਂਦੀਆਂ ਨੇ, ਮਸਾਲਿਆਂ 'ਚ ਵੀ ਵਰਤੀਆਂ ਨੇ।
ਜੀ। ਮਸਾਲੇ ਹੀ ਨੇ ਇੱਕ ਹਿਸਾਬ ਦੇ ਆਪਣੇ ਸਾਰੇ।
ਹਾਂ, ਇੱਕ ਤਾਂ ਇੱਕ ਹਿਸਾਬ ਦੇ ਮਸਾਲੇ ਆ। ਪਰ ਜਿਹੜੀਆਂ ਹੁਣ ਤੁਹਾਨੂੰ ਆਪਾਂ ਚਾਰ ਚੀਜ਼ਾਂ ਦੱਸਣੀਆਂ ਨੇ, ਇਹ ਬਹੁਤ ਜ਼ਰੂਰੀ ਨੋਟ ਕਰਨ ਵਾਲੀਆਂ ਨੇ। ਇਹਨਾਂ ਦੇ ਨਾਮ ਵੀ ਆਪਾਂ ਲਿਖ ਕੇ ਰੱਖਿਆ, ਕਾਰਨ ਕੀ ਵੀ ਤੁਹਾਨੂੰ ਹੋ ਸਕਦਾ ਇਹਨਾਂ ਦੀ ਸਮਝ ਨਾ ਲੱਗੇ, ਕਿਉਂਕਿ ਤੁਹਾਨੂੰ ਪੰਸਾਰੀ ਦੇ ਲੈਣ ਜਾਓਗੇ, ਪੰਸਾਰੀ ਦੇ ਜਲਦੀ ਪਤਾ ਨਹੀਂ ਲੱਗਦਾ ਵੀ ਕਿਹੜੀ ਚੀਜ਼ ਆ।
ਜੀ।
ਜੇ ਤੁਹਾਨੂੰ ਪਹਿਚਾਣ ਹੋਊਗੀ ਉਹ ਚੀਜ਼ ਦੀ, ਉਹਦਾ ਨਾਮ ਸਹੀ ਪਤਾ ਹੋਊ ਤੁਹਾਨੂੰ, ਤਾਂ ਤੁਸੀਂ ਉਹਨਾਂ ਨੂੰ ਲਿਖ ਕੇ ਲਿਜਾ ਕੇ ਦੱਸ ਸਕਦੇ ਹੋ। ਕਈ ਵਾਰੀ ਸਮਝਣ ਦੇ ਵਿੱਚ, ਕਿਉਂਕਿ ਜਦੋਂ ਆਪਾਂ ਕਿਸੇ ਚੀਜ਼ ਦਾ ਨਵਾਂ ਨਾਮ ਸੁਣਦੇ ਹਾਂ ਨਾ, ਤਾਂ ਆਪਾਂ ਨੂੰ ਉਹਦੀ ਸਮਝ ਨਹੀਂ ਲੱਗਦੀ ਵੀ ਕੀ ਕਿਹੜੀ ਚੀਜ਼ ਹੈ ਇਹ।
ਜੀ। ਜੀ ਜੀ।
ਅਤੇ ਇਹ ਇਹ ਚਾਰ ਚੀਜ਼ਾਂ ਹੁਣ ਨੋਟ ਕਰ ਲਓ ਤੁਸੀਂ। ਸਭ ਤੋਂ ਪਹਿਲੀ ਆ ਜਾਂਦੀ ਹੈ ਜੀ ਰੇਸਾ ਖਾਤਮੀ। ਇੱਦਾਂ ਦੀ ਹੁੰਦੀ ਹੈ, ਦੇਖੋ ਇਹ ਇਹ ਜੇ ਤੁਸੀਂ ਕਦੇ ਧਿਆਨ ਨਾਲ ਦੇਖਿਆ ਹੋਵੇਗਾ ਨਾ ਚੀਜ਼ ਨੂੰ, ਤਾਂ ਇਹ ਆਪਣੇ ਆਮ ਹੀ ਵੱਟਾਂ ਨਾਲਿਆਂ 'ਤੇ ਆਮ ਹੀ ਖੜ੍ਹੀ ਹੁੰਦੀ ਆ।
ਆਮ ਵੱਟਾਂ ਦੇ ਹੁੰਦੇ ਆ, ਭੰਬੀਰੀਆਂ ਜਿਹੀਆਂ ਬੋਲਦੇ ਹੁੰਦੇ ਸੀ, ਕੋਈ ਉਹਨੂੰ ਚਿੜੀ ਚੋਗਾ ਬੋਲਦੇ।
ਹਾਂ, ਚੌੜਾ ਜਿਹਾ ਪੱਤਾ ਹੁੰਦਾ, ਦੇਖੋ ਉਹਨੂੰ ਆਪਾਂ ਵੱਢ ਵੱਢ ਕੇ ਸਿੱਟੀ ਜਾਂਦੇ ਹਾਂ।
ਜੀ।
ਅਸੀਂ ਵੀ ਬਹੁਤ ਵੱਢ ਵੱਢ ਸਿੱਟਦੇ ਰਹੇ ਹਾਂ ਬਚਪਨ ਦੇ ਵਿੱਚ, ਜਦੋਂ ਨਹੀਂ ਪਤਾ ਹੁੰਦਾ ਕਿਸੇ ਚੀਜ਼ ਦਾ।
ਜੀ।
ਇੱਦਾਂ ਦੇ ਬੀਜ ਇਹ ਹੋ ਜਾਂਦੇ ਆ ਟੁੱਟ ਕੇ ਬਰੀਕ ਬਰੀਕ ਅਲੱਗ ਅਲੱਗ।
ਜੀ।
ਆਹ ਤੁਹਾਨੂੰ ਪਹਿਚਾਣ ਹੋ ਜੂਗੀ। ਇਹ ਤਾਂ ਤੁਸੀਂ ਆਪਣੀ ਵੱਟ ਤੋਂ ਵੀ, ਮਤਲਬ ਖੇਤਾਂ ਦੇ ਵਿੱਚੋਂ ਵੀ ਪ੍ਰਾਪਤ ਕਰ ਸਕਦੇ ਹੋ, ਜੇ ਤੁਸੀਂ ਖੇ ਇਸ ਪਿੰਡ 'ਚ ਰਹਿੰਦੇ ਹੋ ਕਿਸੇ 'ਚ।
ਹਾਂਜੀ। ਜੀ।
ਅਤੇ ਇਹਦਾ ਨਾਮ ਹੁੰਦਾ ਜੀ ਖਤਮੀ, ਰੇਸਾ ਖਾਤਮੀ ਕਹਿ ਖਤਮੀ ਕਹਿੰਦੇ ਆ।
ਠੀਕ ਠੀਕ ਹੈ।
ਇਹਦਾ ਨਾਮ ਆ, ਨੋਟ ਕਰ ਲਿਓ ਤੁਸੀਂ, ਰੇਸਾ ਖਤਮੀ, ਕਿਉਂਕਿ ਇਹਨਾਂ ਚੀਜ਼ਾਂ ਦਾ ਹੀ ਤੁਹਾਨੂੰ ਨਾਮ ਦਾ ਨਹੀਂ ਪਤਾ ਲੱਗਦਾ ਹੁੰਦਾ।
ਜੀ ਜੀ।
ਅਤੇ ਇਸ ਤੋਂ ਬਾਅਦ ਆ ਜਾਂਦਾ ਜੀ, ਇਹ ਆ ਗਈ ਖੁਆਜੀ। ਇਹ ਦੇਖੋ ਜਿਵੇਂ ਆਪਣੇ ਕਿ ਨਾ, ਜੇ ਤੁਸੀਂ ਦੇਖਿਆ ਹੋਵੇ ਕਣਕਾਂ ਦੇ ਵਿੱਚ ਇਸ ਟਾਈਮ 'ਤੇ ਇੱਕ ਆਪਾਂ ਕਹਿੰਦੇ ਹੁੰਦੇ ਹਾਂ ਬੂਟੀ ਨੂੰ ਖੰਡੀ, ਇਹ ਸੇਮ ਉਹਦੇ ਵਰਗੀ ਹੀ ਹੁੰਦੀ ਆ।
ਠੀਕ ਹੈ। ਠੀਕ ਹੈ।
ਖੰਡੀ ਦਾ ਜਿਹੜਾ ਬੀਜ ਹੁੰਦਾ ਉਹਦੇ ਵਰਗੀ ਹੁੰਦੀ ਆ।
ਠੀਕ।
ਇਹਦਾ ਨਾਮ ਖੁਆਜੀ ਹੁੰਦਾ ਜੀ।
ਠੀਕ।
ਇਹ ਵੀ ਨੋਟ ਕਰ ਲਓ ਤੁਸੀਂ। ਇਹਨਾਂ ਚੀਜ਼ਾਂ ਦੀ ਕੁਆਂਟਿਟੀ ਦਸ ਦਸ ਗ੍ਰਾਮ ਰਹਿਣੀ ਆ।
ਠੀਕ ਹੈ।
ਇਸ ਤੋਂ ਅੱਗੇ ਆ ਜਾਂਦਾ ਉਨਾਬ।
ਇਹਨੂੰ ਹਊਵੇਰ ਵੀ ਕਹਿੰਦੇ ਨੇ। ਉਨਾਬ, ਇਹ ਵੀ ਦਸ ਗ੍ਰਾਮ ਲੈਣਾ ਤੁਸੀਂ।
ਜੀ, ਠੀਕ ਹੈ
ਇਸ ਤੋਂ ਅੱਗੇ ਆ ਜਾਂਦਾ ਇਹਦੀ, ਇਹਨੂੰ ਤੁਸੀਂ ਸਾਰੇ ਪਹਿਚਾਣਦੇ ਹੋਵੋਗੇ, ਪਰ ਪੁਰਾਣੇ ਬਜ਼ੁਰਗ ਤਾਂ ਸਾਰੇ ਹੀ ਜਾਣਦੇ ਇਹਨੂੰ, ਪ- ਪੁਰਾਣੇ ਬੰਦੇ, ਪਰ ਨਵਿਆਂ ਨੂੰ ਨਹੀਂ ਪਤਾ ਇਹਦੇ ਬਾਰੇ ਬਾਹਲਾ।
ਜੀ।
ਇਹਨੂੰ ਲਸੂੜੀ ਕਹਿ ਦਿੰਦੇ ਆ। ਕਿਉਂ ਇਹਦੀ ਪਹਿਚਾਣ ਤੁਹਾਨੂੰ ਇੱਦਾਂ ਦਾ ਕੈਪ, ਇਹਦੇ ਦਰਖਤ ਬਹੁਤ ਵੱਡੇ ਵੱਡੇ ਖੜੇ ਹੁੰਦੇ ਆ ਨਾ, ਇੱਦਾਂ ਦਾ ਹੁੰਦਾ।
ਜੀ, ਇਹਦਾ ਅਚਾਰ ਵਗੈਰਾ ਤਿਆਰ ਹੁੰਦਾ।
ਤੇ ਹਾਂ, ਅਚਾਰ ਵੀ ਪੈਂਦਾ ਇਹਦਾ, ਬਹੁਤ ਗੁਣਕਾਰੀ ਚੀਜ਼ ਆ।
ਜੀ ਜੀ। ਜੀ।
ਇਹਦੇ ਵਿੱਚੋਂ ਜਿੱਦਾਂ ਆਪਾਂ ਇਹਨੂੰ ਤੋੜਦੇ ਹੁੰਦੇ ਆ ਨਾ, ਜਦੋਂ ਇਹ ਹਰਾ ਹੁੰਦਾ, ਇਹਦੇ ਵਿੱਚੋਂ ਗੂੰਦ ਜਿਹੀ ਨਿਕਲਦੀ ਹੁੰਦੀ ਆ, ਲਿਕੁਇਡ ਜਿਹਾ ਨਿਕਲਦਾ ਹੁੰਦਾ, ਤੇ ਇਹਦੀ ਇਹ ਪਹਿਚਾਣ ਹੁੰਦੀ ਹੈ।
ਜੀ। ਜੀ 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 ਜੀ
ਬਾਹਰ ਰੋਡਾਂ 'ਤੇ ਦਰਖਤ ਬਹੁਤ ਖੜ੍ਹੇ ਆ ਇਹ, ਪਰ ਅੱਜ ਕੱਲ੍ਹ ਦੇ ਸਮੇਂ 'ਚ ਬਹੁਤ ਘੱਟ ਨੇ ਇਹ ਪੌਦੇ।
ਜੀ ਜੀ
ਤੇ ਇਹ ਵੀ ਦਸ ਗ੍ਰਾਮ। ਇਹ ਚਾਰ ਚੀਜ਼ਾਂ ਤੁਹਾਡੀਆਂ ਦਸ ਦਸ ਗ੍ਰਾਮ ਹੋ ਗਈਆਂ, ਲਸੂੜੇ, ਉਨਾਬ, ਖੁਆਜੀ ਤੇ ਰੇਸਾ ਖਾਤਮੀ, ਇਹ ਦਸ ਦਸ ਗ੍ਰਾਮ ਹੋ।
ਜੀ ਜੀ। ਸੋ ਦੋਸਤੋ, ਆਪਾਂ ਸਾਰੇ ਤੁਹਾਨੂੰ ਕੁਆਂਟੀਟੀ ਦੱਸ ਦਿੱਤੀ ਆ, ਮਸਾਲਿਆਂ ਦੇ ਨਾਮ ਦੱਸ ਦਿੱਤੇ ਆ, ਜਿਨ੍ਹਾਂ ਦੀ ਪਛਾਣ ਨਹੀਂ ਸੀ ਉਹ ਪਛਾਣ ਆਪਾਂ ਕਰਵਾ ਦਿੱਤੀ ਆ। ਸਪੈਸ਼ਲੀ ਨਾਲ ਨਾਮ ਲਿਖ ਕੇ ਰੱਖੇ ਹੋਏ ਆ, ਕਿਉਂਕਿ ਕਈ ਫਿਰ ਕਮੈਂਟ ਕਰਦੇ, ਮੈਡਮ ਕੀ ਬੋਲਿਆ ਸੀ ਤੁਸੀਂ, ਸਾਨੂੰ ਉਹਦਾ ਨਾਮ ਸਮਝ ਨਹੀਂ ਲੱਗਿਆ, ਚਾਹੇ ਅਸੀਂ ਲਿਖ ਨਹੀਂ ਸਕੇ। ਸੋ ਤੁਸੀਂ ਵੀਡੀਓ ਨੂੰ ਪਾਉਚ ਕਰਕੇ ਚਾਹੇ ਦੁਬਾਰਾ ਸਕਰੀਨਸ਼ਾਟ ਉੱਥੋਂ ਤੁਸੀਂ ਲੈ ਕੇ ਤੇ ਨਾਮ ਲਿਖ ਕੇ, ਪੰਸਾਰੀ ਤੋਂ ਸਾਰੇ ਮਿਲ ਜਾਣਗੇ ਭਾਜੀ, ਤੁਸੀਂ ਪੰਸਾਰੀ ਤੋਂ ਲੈ ਸਕਦੇ ਹੋ।
ਜੀ, ਸਾਰੇ ਤੁਹਾਨੂੰ ਪੰਸਾਰੀ ਦੇ ਮਿਲ ਜਾਣੇ।
ਸੋ ਇਹਦਾ ਇਸਤੇਮਾਲ ਕਿਵੇਂ ਕਰਨਾ ਭਾਜੀ ਆਪਾਂ?
ਇਸਤੇਮਾਲ ਇਹਦਾ ਦੇਖੋ ਜੀ, ਦੋ ਤਰੀਕਿਆਂ ਨਾਲ ਕਰ ਸਕਦੇ ਹੋ ਤੁਸੀਂ ਇਹਦਾ।
ਜੀ।
ਇਹ ਸਾਰੀਆਂ ਚੀਜ਼ਾਂ ਨੂੰ ਲੈ ਲਿਆ ਤੁਸੀਂ, ਇਹਨਾਂ ਨੂੰ ਪੀਸ ਲਓ ਸਾਰੇ ਕਾਹੇ, ਪੀਸ ਕੇ ਮਿਕਸੀ 'ਚ ਪੀਸ ਲਓ, ਭਾਵੇਂ ਤੁਸੀਂ ਹਮਾਮ ਦਸਤੇ 'ਚ ਕੁੱਟ ਲਓ।
ਠੀਕ ਹੈ। ਜੀ।
ਪੀਸ ਕੇ ਰੱਖ ਲਿਆ ਤੁਸੀਂ ਇਹਨਾਂ ਨੂੰ। ਇਹਦਾ ਚਮਚੇ ਦੇ ਚੌਥੇ ਹਿੱਸੇ ਤੋਂ ਲੈ ਕੇ ਅੱਧੇ ਚਮਚ ਤੱਕ ਤੁਸੀਂ ਇੱਕ ਗਲਾਸ ਪਾਣੀ ਦੇ ਵਿੱਚ ਪਾਓ ਇਹਨੂੰ, ਅੱਧਾ ਚਮਚ ਪਾ ਲਓ।
ਅੱਛਾ ਜੀ।
ਜੇ ਤਾਂ ਬੱਚੇ ਨੂੰ ਦੇਣਾ ਫਿਰ ਤਾਂ ਚਮਚ ਦਾ ਚੌਥਾ ਹਿੱਸਾ, ਜੇ ਨੌਜਵਾਨ ਨੇ ਜਾਂ ਬਜ਼ੁਰਗ ਨੇ ਲੈਣਾ ਤਾਂ ਅੱਧਾ ਚਮਚ ਤੱਕ ਪਾ ਸਕਦੇ ਹੋ ਤੁਸੀਂ ਇਹਦਾ।
ਜੀ। ਠੀਕ ਹੈ ਜੀ।
ਅਤੇ ਉਹਨੂੰ ਤੁਸੀਂ ਬਸ ਇੱਕ ਗਲਾਸ ਨੂੰ ਬੋਇਲ ਕਰੋ ਪੰਜ ਸੱਤ ਮਿੰਟ, ਜਦੋਂ ਤੁਹਾਡਾ ਅੱਧਾ ਗਲਾਸ ਰਹਿ ਗਿਆ ਉਹ ਪਾਣੀ ਦਾ, ਤਾਂ ਉਹਨੂੰ ਤੁਸੀਂ ਛਾਣ ਕੇ ਪੀ ਸਕਦੇ ਹੋ।
ਅੱਛਾ, ਕਾੜੇ ਰੂਪੀ ਪੀ ਸਕਦੇ ਹੋ।
ਦੋ ਹਾਂ, ਦੋ ਟਾਈਮ ਇਹਨੂੰ ਕਾੜਾ ਬਣਾ ਕੇ ਤੁਸੀਂ ਇਹਦਾ ਦੋ ਟਾਈਮ ਪੀ ਲਓ।
ਠੀਕ ਹੈ।
ਜੇ ਜ਼ਿਆਦਾ ਖੰਘ ਆ ਤੁਹਾਨੂੰ, ਬਲਗਮ ਜ਼ਿਆਦਾ ਬਣੀ ਹੋਈ ਆ, ਤਾਂ ਤਿੰਨ ਟਾਈਮ, ਰੋਟੀ ਤੋਂ ਇੱਕ ਘੰਟਾ ਬਾਅਦ।
ਤੇ ਇਹਦੇ ਵਿੱਚ ਕੋਈ ਮਿੱਠਾ ਵਗੈਰਾ ਵੀ ਪਾਣਾ ਕਿਸ ਤਰ੍ਹਾਂ?
ਦੇਖੋ, ਮਿੱਠਾ ਨਾ ਪਾਇਆ ਜਾਵੇ ਤਾਂ ਰਿਜ਼ਲਟ ਆਪਾਂ ਨੂੰ ਹਮੇਸ਼ਾ ਹਰ ਚੀਜ਼ ਦੇ, ਹਰ ਕਾੜੇ ਦੇ ਵਧੀਆ ਮਿਲਦੇ ਹੁੰਦੇ ਆ। ਜੇ ਤੁਹਾਨੂੰ ਲੱਗਦਾ ਵੀ ਨਹੀਂ ਪੀਤਾ ਜਾ ਰਿਹਾ, ਜਿਵੇਂ ਬੱਚਿਆਂ ਨੂੰ ਦੇਣਾ, ਬੱਚੇ ਨੇ ਬੱਚੇ ਨੇ ਨਹੀਂ ਪੀਣਾ ਇੱਦਾਂ, ਤਾਂ ਬੱਚੇ ਲਈ ਤੁਸੀਂ ਥੋੜ੍ਹਾ ਜਿਹਾ ਇਹਦੇ 'ਚ ਮਿੱਠਾ ਪਾ ਸਕਦੇ ਹੋ।
ਬੱਚੇ ਨਹੀਂ ਜਿਵੇਂ ਪੀਂਦੇ। ਜੀ।
ਉਹ ਵੀ ਕੀ ਪਾ ਸਕਦੇ ਹੋ ਤੁਸੀਂ, ਜਾਂ ਤਾਂ ਗੁੜ ਪਾ ਸਕਦੇ ਹੋ ਥੋੜ੍ਹਾ ਜਿਹਾ, ਕਿਉਂਕਿ ਗੁੜ ਨਾਲ ਹੋਰ ਜ਼ਿਆਦਾ ਫਾਇਦਾ ਹੁੰਦਾ ਵੀ ਉਹ 'ਚ ਫਾਸਫੋਰਸ ਹੁੰਦਾ ਅਤੇ ਬਲਗਮ ਨੂੰ ਜ਼ਿਆਦਾ ਪੱਟਦਾ।
ਜੀ। ਜੀ।
ਜੇ ਤੁਸੀਂ ਨਹੀਂ ਪਾਉਣਾ ਗੁੜ ਤਾਂ ਤੁਸੀਂ ਧਾਗਾ ਮਿਸਰੀ ਪਾ ਸਕਦੇ ਹੋ, ਥੋੜ੍ਹੀ ਕੁਆਂਟਿਟੀ ਦੇ ਵਿੱਚ ਉਹ ਪਾ ਕੇ ਉਹ ਵਰਤ ਸਕਦੇ ਹੋ ਤੁਸੀਂ।
ਠੀਕ ਹੈ।
ਅਤੇ ਤਿੰਨ ਟਾਈਮ ਰੋਟੀ ਤੋਂ ਇੱਕ ਘੰਟਾ ਬਾਅਦ, ਇਹ ਖਾਸ ਧਿਆਨ ਰੱਖਣਾ, ਰੋਟੀ ਤੋਂ ਪਹਿਲਾਂ ਨਾ ਲਿਓ, ਰੋਟੀ ਤੋਂ ਇੱਕ ਘੰਟਾ ਬਾਅਦ।
ਠੀਕ ਹੈ ਜੀ। ਸੋ ਭਾਜੀ, ਤੁਸੀਂ ਇਹਦਾ ਇਸਤੇਮਾਲ ਕਰਨ ਦਾ ਤਰੀਕਾ ਦੱਸਿਆ ਵਾ, ਤੇ ਤੁਸੀਂ ਨਾਲ ਕਿਹਾ ਸੀ ਵੀ ਬੱਚਿਆਂ ਨੂੰ ਵੀ ਦੇ ਸਕਦੇ।
ਜੀ
ਬੱਚਿਆਂ ਦੀ ਕੋਈ ਏਜ ਦਾ ਵੀ ਹਿਸਾਬ ਆ ਵੀ ਸਾਲ ਦੇ, ਦੋ ਸਾਲ ਦੇ ਬੱਚੇ, ਕਦੋਂ ਤੱਕ ਦੀ ਏਜ ਨੂੰ ਦੇ ਸਕਦੇ ਆਪਾਂ?
ਜੀ, ਇੱਕ ਸਾਲ ਤੋਂ ਲੈ ਕੇ ਤੁਸੀਂ ਉੱਪਰ ਜਿੰਨੀ ਵੀ ਏਜ ਦੇ ਬੱਚੇ ਆ ਸਭ ਨੂੰ ਦੇ ਸਕਦੇ ਹੋ। ਇੱਕ ਸਾਲ ਦਾ ਛੋਟੇ ਤੋਂ ਛੋਟਾ ਬੱਚਾ ਇੱਕ ਸਾਲ ਦਾ, ਉਸ ਤੋਂ ਛੋਟੇ ਬੱਚੇ ਨੂੰ ਨਾ ਦਿਓ, ਕਈ ਵਾਰੀ ਬੱਚਾ ਨਹੀਂ ਝੱਲਦਾ ਇਹੋ ਜਿਹੀ ਚੀਜ਼ਾਂ ਨੂੰ।
ਜੀ। ਜੀ ਜੀ ਜੀ।
ਅਤੇ ਇੱਕ ਸਾਲ ਦੇ ਬੱਚੇ ਨੂੰ ਤੁਸੀਂ ਕਿੱਦਾਂ ਦੇ ਸਕਦੇ ਹੋ? ਜਿੱਦਾਂ ਇਹ ਸਾਰਾ ਕੁਝ ਲੈ ਲਿਆ ਤੁਸੀਂ, ਸਾਰੇ ਪੀਸ ਲਿਆ ਸਾਰਾ ਕੁਛ, ਉਹਦੀ ਅੱਧੀ ਕੁ ਚੁਟਕੀ ਲੈ ਲਈ ਤੁਸੀਂ, ਉਹਨੂੰ ਸ਼ਹਿਦ ਦੇ ਵਿੱਚ ਪਾ ਲਿਆ, ਸ਼ਹਿਦ ਦੇ ਅੱਧੇ ਕੁ ਚਮਚੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਉਹਨੂੰ ਥੋੜ੍ਹਾ ਥੋੜ੍ਹਾ ਚਟਾਈ ਚੱਲੋ ਦਿਨ 'ਚ ਤਿੰਨ ਤਿੰਨ ਚਾਰ ਚਾਰ ਘੰਟੇ ਬਾਅਦ।
ਜੀ। ਜੀ। ਠੀਕ ਹੈ। ਅੱਛਾ, ਜਿਵੇਂ ਸੁਹਾਗਾ ਚਟਾਉਂਦੇ ਆਪਾਂ।
ਇਹ ਨਹੀਂ ਵੀ ਹਾਂ, ਇਹ ਨਹੀਂ ਵੀ ਤੁਸੀਂ ਇੱਕ ਚੁਟਕੀ ਜਿਹੜੀ ਲਈ ਆ ਨਾ ਅੱਧੇ ਚਮਚੇ ਦੇ ਵਿੱਚ ਵੀ ਤੁਸੀਂ ਉਹਨੂੰ ਇੱਕ ਵਾਰੀ ਹੀ ਦੇ ਦਿੱਤਾ, ਨਹੀਂ,
ਠੀਕ ਹੈ।
ਠੀਕ ਹੈ,
ਉਹਨੂੰ ਥੋੜ੍ਹਾ ਥੋੜ੍ਹਾ ਉਂਗਲ ਨਾਲ ਬਸ ਜਿਵੇਂ ਪੰਜ ਸੱਤ ਦੋ, ਹਾਂ, ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ ਘੰਟੇ ਬਾਅਦ, ਇੱਕ ਜਾਂ ਦੋ ਦਿਨ, ਜ਼ਿਆਦਾ ਨਹੀਂ ਉਹਨੂੰ ਦੇਣਾ, ਦੋ ਕੁ ਦਿਨ ਤੱਕ ਦੇ ਸਕਦੇ ਹੋ ਉਹਨੂੰ ਤੁਸੀਂ।
ਸਾਰੇ ਦਿਨ ਦੇ ਵਿੱਚ ਉਹਨੂੰ। ਠੀਕ ਹੈ
ਦੋ ਕੁ ਦਿਨਾਂ 'ਚ ਉਹਦੀ ਬਲਗਮ ਸਾਰੀ ਨਿਕਲ ਜਾਂਦੀ, ਇਸ ਤਰ੍ਹਾਂ ਦੇ ਸਕਦੇ ਹੋ ਤੁਸੀਂ।
ਜੀ ਜੀ ਜੀ।
ਵੱਡੇ ਵੀ ਜਿਹੜੇ ਜਿਹਨੇ ਨਹੀਂ, ਉਹਨੇ ਕਾੜਾ ਨਹੀਂ ਬਣਾ ਕੇ ਪੀਣਾ, ਤਾਂ ਸ਼ਹਿਦ ਦੇ ਵਿੱਚ ਪਾ ਕੇ ਵੀ ਲੈ ਸਕਦੇ ਇੱਕ ਚਮਚੀ।
ਅੱਛਾ ਜੀ, ਦੋਵੇਂ ਤਰੀਕੇ ਨਾਲ ਵੱਡੇ ਵੀ ਲੈ ਸਕਦੇ ਨੇ, ਬੱਚੇ ਵੀ।
ਜੀ ਜੀ ਜੀ
ਬਾਕੀ ਬਹੁਤੀ ਪਰੇਸ਼ਾਨੀ ਜਿਹੜੀ ਆ ਉਹ ਬੱਚਿਆਂ ਨੂੰ ਹੀ ਆਉਂਦੀ ਆ ਸਰਦੀਆਂ ਦੇ ਵਿੱਚ।
ਜੀ
ਹੁਣ ਰਾਤ ਵੀ ਕਿਸੇ ਵੇਲੇ ਸਾਹ ਬੰਦ ਹੋ ਜਾਂਦਾ ਬੱਚੇ ਦਾ, ਇੰਨੀ ਜ਼ਿਆਦਾ ਬਲਗਮ ਉਹਨਾਂ ਦੇ ਗਲ ਦੇ ਵਿੱਚ ਡਿੱਗਦੀ ਆ, ਫਿਰ ਭੱਜਦੇ ਨੇ ਡਾਕਟਰਾਂ ਵੱਲ।
ਹਾਂ।
ਸੋ ਇਹੋ ਜਿਹੇ ਜਿਹੜਾ ਤੁਸੀਂ ਜਿੰਨਾ ਵੀ ਤੁਹਾਨੂੰ ਦੱਸਿਆ ਸਾਰਾ ਸਮਾਨ ਲਿਆ ਕੇ ਤੁਸੀਂ ਇਹਨੂੰ ਪਾਊਡਰ ਰੂਪੀ ਬਣਾ ਕੇ ਰੱਖ ਸਕਦੇ ਹੋ। ਜੇਕਰ ਤਾਂ ਤੁਹਾਡਾ ਬੱਚਾ ਕਾੜਾ ਪੀ ਸਕਦਾ ਵਾ, ਵੱਡਾ ਵਾ ਥੋੜ੍ਹਾ ਜਿਹਾ, ਤੁਸੀਂ ਕਾੜਾ ਬਣਾ ਕੇ ਉਹਨੂੰ ਦਿਓ, ਗਰਮੈਸ਼ ਉਹਨੂੰ ਆਊਗੀ, ਬਲਗਮ ਉਹਦੀ ਜਿਹੜੀ ਅੰਦਰੋਂ ਦਿਨੋਂ ਦਿਨ ਚੱਕੀ ਜਾਊਗੀ। ਤੇ ਜੇਕਰ ਛੋਟਾ ਬੱਚਾ ਵਾ ਤੇ ਉਹਨੂੰ ਜਿਵੇਂ ਭਾਜੀ ਨੇ ਦੱਸਿਆ ਵਾ ਵੀ ਸ਼ਹਿਦ ਦੇ ਵਿੱਚ ਤੁਸੀਂ ਉਹਨੂੰ ਲਾ ਕੇ ਥੋੜ੍ਹਾ ਜਿਹਾ ਚੁਟਕੀ ਭਰ ਪਾ ਕੇ ਤੇ ਉਹ ਚਟਾ ਕੇ ਤੁਸੀਂ ਉਹਦੇ ਨਾਲ ਵੀ ਉਹ ਬੱਚਾ ਜਿਹੜਾ ਠੀਕ ਹੋ ਜਾਊ।
ਅਤੇ ਇੱਕ ਗੱਲ ਹੋਰ ਵੀ ਹੈ ਜੀ, ਦਮੇ ਦੇ ਜਿਹੜੇ ਮਰੀਜ਼ ਨੇ ਨਾ, ਉਹਨਾਂ ਲਈ ਤਾਂ ਵਰਦਾਨ ਸਾਬਤ ਹੋਊ।
ਜੀ ਜੀ।
ਦਮੇ ਦੇ ਮਰੀਜ਼ਾਂ ਲਈ ਤਾਂ ਬਹੁਤ ਜ਼ਿਆਦਾ ਵਧੀਆ।
ਅੱਛਾ ਜੀ, ਦਮੇ ਲਈ।
ਉਹ ਰੈਗੂਲਰ ਇਹਨੂੰ ਮਹੀਨਾ ਇੱਕ ਪੀਣ। ਤੁਸੀਂ ਇਹ ਇਹਦੇ ਵਿੱਚ ਇੱਕ ਚੀਜ਼ ਹੋਰ ਐਡ ਕਰ ਸਕਦੇ, ਜਿਹੜੇ ਦਮੇ ਦੇ ਮਰੀਜ਼ ਨੇ ਉਹ ਮੋਰਿੰਗਾ ਐਡ ਕਰ ਸਕਦੇ। ਉਹ ਇਹਦੇ ਵਿੱਚ ਮੋਰਿੰਗਾ ਅਤੇ ਹਲਦੀ ਦੋ ਚੀਜ਼ਾਂ ਐਡ ਕਰ ਲੈਣ ਹੋਰ ਨਾਲ, ਦਸ ਦਸ ਵੀਹ ਵੀਹ ਗ੍ਰਾਮ ਦੀ ਕੁਆਂਟਿਟੀ ਇਹਦੇ 'ਚ ਐਡ ਕਰ ਲੈਣ ਹੋਰ, ਇੰਨੇ ਇੰਨੀਆਂ ਚੀਜ਼ਾਂ ਲੈ ਕੇ, ਤਾਂ ਉਹਨਾਂ ਦਾ ਦਮਾ ਵੀ ਦਿਨੋਂ ਦਿਨ ਠੀਕ ਹੋਣ ਲੱਗ ਜੂ।
ਜੀ।
ਕਿਉਂਕਿ ਦਮਾ ਵੀ ਕੀ ਹੁੰਦਾ ਵੀ ਬਲਗਮ ਜਦੋਂ ਜ਼ਿਆਦਾ ਬਣ ਜਾਂਦੀ ਆ, ਉਹ ਜੰਮ ਜਾਂਦੀ ਆ, ਤਾਂ ਉਹਦੇ ਨਾਲ ਅਗਾਂਹ ਦਮਾ ਹੋ ਜਾਂਦਾ। ਉਹ ਕਫ ਦਾ ਰੋਗ ਹੁੰਦਾ, ਤਾਂ ਉਹਨੂੰ ਵੀ ਇਹ ਠੀਕ ਕਰੂਗਾ। ਬਾਕੀ ਕਫ ਦੇ ਜਿੰਨੇ ਵੀ ਰੋਗ ਹੁੰਦੇ ਆ, ਸਾਰੇ ਕਫ ਦੇ ਰੋਗਾਂ ਨੂੰ ਠੀਕ ਕਰੂ।
ਆ ਕਈਆਂ ਦੇ ਕਮੈਂਟ ਆਏ ਵੀ ਜਿਵੇਂ ਉਹ ਕਹਿੰਦੇ ਰੇਸ਼ਾ ਜਿਹਾ ਡਿੱਗਦਾ ਰਹਿੰਦਾ, ਉੱਦਾਂ ਅਸੀਂ ਠੀਕ ਆ, ਰਾਤ ਨੂੰ ਜਦੋਂ ਅਸੀਂ ਪੈਂਦੇ ਆ ਤੇ ਗਲੇ ਦੇ ਵਿੱਚ ਰੇਸ਼ਾ ਡਿੱਗਦਾ ਵਾ, ਤੇ ਉਹ ਵੀ ਪ੍ਰੋਬਲਮ ਇਹ ਠੀਕ ਕਰ ਸਕਦਾ?
ਜਿਵੇਂ ਹੁਣ ਹਾਂ ਹਾਂ ਗਲ ਦੇ ਵਿੱਚ, ਹਾਂ ਬਿਲਕੁਲ, ਜਿਹੜਾ ਗਲ 'ਚ ਰੇਸ਼ਾ ਡਿੱਗਦਾ ਉਹਦੇ 'ਚ ਫਿਰ ਇਹਨੂੰ ਸ਼ਹਿਦ 'ਚ ਪਾ ਕੇ ਚੱਟਣਾ।
ਅੱਛਾ ਜੀ,
ਉਹ ਕਿਉਂਕਿ ਹੌਲੀ ਹੌਲੀ ਜਿਵੇਂ ਸ਼ਹਿਦ ਦੇ ਵਿੱਚ ਹੌਲੀ ਹੌਲੀ ਉਹਨੂੰ ਚੱਟਣਗੇ, ਉਸੇ ਹਿਸਾਬ ਨਾਲ ਉਹਨੇ ਸਾਰਾ ਰੇਸ਼ਾ ਖੋਰ ਦੇਣਾ, ਸਾਰਾ ਥੱਲੇ ਲਾ ਦੇਣਾ।
ਠੀਕ ਹੈ। ਉਹਨਾਂ ਨੇ ਕਾੜਾ ਨਹੀਂ ਬਣਾ ਕੇ ਪੀਣਾ, ਉਹਨਾਂ ਨੇ ਸ਼ਹਿਦ 'ਚ ਪਾ ਕੇ ਚੱਟਣਾ।
ਜੀ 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 ਸ਼ਹਿਦ 'ਚ ਜਾ ਕੇ ਉਹਨਾਂ ਨੂੰ ਜ਼ਿਆਦਾ।
ਸੋ ਸਾਰਾ ਆਪਾਂ ਤੁਹਾਨੂੰ ਦੱਸ ਦਿੱਤਾ ਵਾ ਵੀ ਕਿਹੜੀ ਪ੍ਰੋਬਲਮ ਵਾਲੇ ਨੇ ਕਿਸ ਤਰ੍ਹਾਂ ਇਹਦਾ ਇਸਤੇਮਾਲ ਕਰਨਾ ਵਾ ਤੇ ਕਿਸ ਤਰ੍ਹਾਂ ਨਹੀਂ ਇਸਤੇਮਾਲ ਕਰਨਾ, ਕਦੋਂ ਇਸਤੇਮਾਲ ਕਰਨਾ ਵਾ, ਕਿੰਨੀ ਕੁਆਂਟੀਟੀ ਦੇ ਵਿੱਚ ਇਸਤੇਮਾਲ ਕਰਨਾ। ਸੋ ਸਾਰੀ ਆਪਾਂ ਜਾਣਕਾਰੀ ਅੱਜ ਵਾਲੀ ਵੀਡੀਓ 'ਚ ਤੁਹਾਨੂੰ ਦੇ ਦਿੱਤੀ ਹੈ। ਬਾਕੀ ਬਹੁਤ ਜੇ ਇਹੋ ਜਿਹੇ ਭੈਣ ਭਰਾ ਹੈਗੇ ਆ ਵੀ ਜਿਹੜੇ ਇਹ ਚੀਜ਼ਾਂ ਦਾ ਇਸਤੇਮਾਲ ਤਾਂ ਕਰਨਾ ਚਾਹੁੰਦੇ ਆ, ਪਰ ਉਹਨਾਂ ਕੋਲ ਇੱਕ ਟਾਈਮ ਨਹੀਂ ਆ, ਦੂਜੀ ਗੱਲ ਆ ਕਿ ਉਹ ਕਿਤੇ ਉਹ ਲਿਆ ਨਹੀਂ ਸਕਦੇ ਸਮਾਨ, ਚਾਹੇ ਕਿਤੇ ਵੱਡੇ ਸ਼ਹਿਰਾਂ 'ਚ ਰਹਿੰਦੇ, ਉਹਨਾਂ ਨੂੰ ਇਸ ਚੀਜ਼ ਦੀ ਨੌਲੇਜ ਹੀ ਨਹੀਂ ਹੈਗੀ, ਫਿਰ ਸੁਣ ਤਾਂ ਲੈਂਦੇ ਨੇ, ਫਿਰ ਉਹ ਮੈਨੂੰ ਫੋਨ ਕਰਦੇ ਨੇ ਕਿ ਮੈਡਮ ਤੁਸੀਂ ਸਾਨੂੰ ਇਹ ਜਿਹੜੀ ਚੀਜ਼ ਭੇਜ ਸਕਦੇ ਹੋ। ਉਹਦੇ ਨਾਲੋਂ ਤੁਸੀਂ ਭਾਜੀ ਤੁਸੀਂ ਇਹ ਦਵਾਈ ਜਿਹੜੀ ਆ ਘਰੇ ਬਣਾ ਕੇ ਭੇਜ ਸਕਦੇ ਹੋ?
ਜੀ, ਅਸੀਂ ਤਾਂ ਚਲੋ ਬਣਾਉਂਦੇ ਹੀ ਰਹਿੰਦੇ ਹਾਂ, ਸਾਰੀਆਂ ਦਵਾਈਆਂ ਬਣਾਉਂਦੇ ਹਾਂ, ਅਤੇ ਕੋਈ ਗੱਲ ਨਹੀਂ, ਜੇ ਕਿਸੇ ਨੂੰ ਨਹੀਂ ਅਰੇਂਜ ਕਰ ਸਕਦਾ ਤਾਂ ਭੇਜ ਵੀ ਸਕਦੇ ਹਾਂ, ਕੋਈ ਏਡੀ ਗੱਲ ਨਹੀਂ ਹੈ, ਮੰਗਵਾ ਦਾਂਗੇ।
ਜੀ ਜੀ। ਸੋ ਤੁਸੀਂ ਜਿਹੜਾ ਵੀਡੀਓ ਦੇ ਵਿੱਚ ਦਿੱਤਾ ਨੰਬਰ ਆ, ਉਹ 'ਤੇ ਫੋਨ ਕਰਕੇ ਜਿਨ੍ਹਾਂ ਨੇ ਘਰੇ ਬਣਾਉਣੀ ਆ ਉਹ ਤਾਂ ਸਾਰੇ ਇਹ ਵੀਡੀਓ ਦੇ ਵਿੱਚ ਨੋਟ ਕਰਕੇ ਬਣਾ ਸਕਦੇ ਹੋ, ਜਿਨ੍ਹਾਂ ਨੇ ਨਹੀਂ ਤਾਂ ਤੁਸੀਂ ਉਹ ਭਾਜੀ ਨੂੰ ਫੋਨ ਕਰਕੇ ਜੇ ਮੈਡੀਸਨ ਇੱਦਾਂ ਬਣੀ ਬਣਾਈ ਲੈਣੀ ਆ ਤੁਸੀਂ ਤੇ ਉਹ ਫੋਨ ਕਰਕੇ ਤੁਸੀਂ ਘਰ ਬੈਠੇ ਹੋ ਮੰਗਾ ਸਕਦੇ ਹੋ। ਹਾਂਜੀ, ਉਹੀ ਫੋਨ ਕਰਿਓ ਜਿਨ੍ਹਾਂ ਨੇ ਇਹ ਜਿਹੜੀ ਚੀਜ਼ ਮੰਗਾਉਣੀ ਆ, ਫੋਨ ਤਾਂ ਕਰਨ ਵਾਸਤੇ ਹੁੰਦਾ। ਤੇ ਜੇ ਤੁਸੀਂ ਨੌਲੇਜ ਕਿਸੇ ਗੱਲ ਦੀ ਲੈਣੀ ਆ, ਉਹ ਵੀਡੀਓ ਨੂੰ ਦੁਬਾਰਾ ਫਿਰ ਰਿਪੀਟ ਕਰ ਲਿਆ ਕਰੋ, ਜੇ ਕੋਈ ਚੀਜ਼ ਤੁਹਾਨੂੰ ਕੋ ਮਿਸ ਹੋ ਜਾਂਦੀ ਆ ਵੀ ਤੁਹਾਨੂੰ ਸਮਝ ਨਹੀਂ ਲੱਗਦੀ।
ਸੋ ਸਾਰੀ ਆਪਾਂ ਜਾਣਕਾਰੀ ਦੇ ਦਿੱਤੀ ਆ ਵੀ ਇਹ ਜਿੰਨੀਆਂ ਚੀਜ਼ਾਂ ਪਈਆਂ ਵਾ, ਇਹਨਾਂ ਦਾ ਤੁਸੀਂ ਪਾਊਡਰ ਬਣਾ ਲੈਣਾ। ਪਾਊਡਰ ਨੂੰ ਤੁਸੀਂ ਕਾੜੇ ਰੂਪੀ ਦੇ ਵਿੱਚ ਵੀ ਇਸਤੇਮਾਲ ਕਰ ਸਕਦੇ ਹੋ ਤੇ ਸ਼ਹਿਦ ਦੇ ਨਾਲ ਵੀ ਇਸਤੇਮਾਲ ਕਰ ਸਕਦੇ ਹੋ, ਤੇ ਘਰ ਬੈਠੇ ਤੁਸੀਂ ਆਪਦਾ ਜਿਹੜਾ ਖੰਘ ਜ਼ੁਕਾਮ ਆ, ਬਲਗਮ ਆ, ਉਹ ਬਿਲਕੁਲ ਠੀਕ ਕਰ ਸਕਦੇ ਹੋ। ਸੋ ਇਹ ਜਾਣਕਾਰੀ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਭਾਜੀ।
ਧੰਨਵਾਦ।
ਬਾਕੀ ਇਸ ਤੋਂ ਇਲਾਵਾ ਤੁਸੀਂ ਕਿਸੇ ਵੀ ਕਿਸਮ ਦੀ ਜੇ ਦਵਾਈ ਮੰਗਾਉਣੀ ਹੋਵੇ ਭਾਜੀ ਤੋਂ, ਚਾਹੇ ਉਹ ਸ਼ੂਗਰ ਆ, ਚਾਹੇ ਉਹ ਲੀਵਰ ਦੀ ਪ੍ਰੋਬਲਮ ਆ ਤੁਹਾਨੂੰ, ਚਾਹੇ ਜੋੜਾਂ ਦੇ ਦਰਦ ਆ, ਚਾਹੇ ਜਿਵੇਂ ਹੋਰ ਕਈ ਭਿਆਨਕ ਬਿਮਾਰੀਆਂ ਨੇ ਜਿੰਨੀਆਂ ਕਿ ਜਿਹਨੂੰ ਹੁੰਦੀਆਂ ਨੇ ਉਹਨੂੰ ਹੀ ਪਤਾ ਹੁੰਦਾ।
ਜੀ।
ਸੋ ਜੇ ਤੁਸੀਂ ਦੇਸੀ ਚੀਜ਼ ਤੇ ਭਰੋਸਾ ਕਰਦੇ ਹੋ ਤੇ ਬਹੁਤ ਦਵਾਈਆਂ ਖਾ ਖਾ ਕੇ ਪਹਿਲਾਂ ਤੁਸੀਂ ਥੱਕ ਚੁੱਕੇ ਹੋ, ਤੇ ਇੱਕ ਵਾਰੀ ਜਿਹੜਾ ਵਾ ਤੁਸੀਂ ਭਾਜੀ ਨੂੰ ਫੋਨ ਕਰਕੇ ਉਸ ਚੀਜ਼ ਦੀ ਜਾਣਕਾਰੀ ਲੈ ਕੇ ਉਸ ਚੀਜ਼ ਦੀ ਜਿਹੜੀ ਦਵਾਈ ਆ ਉਹ ਘਰ ਬੈਠੇ ਮੰਗਾ ਸਕਦੇ ਹੋ। ਹਰ ਕਿਸਮ ਦੀ ਇਹਨਾਂ ਕੋਲ ਦਵਾਈ ਤਿਆਰ ਹੁੰਦੀ ਆ। ਨਾਲ ਮੋਰਿੰਗੇ ਦਾ ਪਾਊਡਰ ਵੀ, ਜਿਹੜੇ ਮੈਨੂੰ ਮੈਸੇਜ ਕਰਦੇ ਕਿ ਮੈਡਮ ਸਾਨੂੰ ਮੋਰਿੰਗੇ ਦਾ ਪਾਊਡਰ ਚਾਹੀਦਾ, ਸੋ ਤੁਸੀਂ ਭਾਜੀ ਨੂੰ ਫੋਨ ਕਰਕੇ ਮੋਰਿੰਗੇ ਦਾ ਪਾਊਡਰ ਵੀ ਮੰਗਾ ਸਕਦੇ ਹੋ ਤੇ ਕੋਈ ਵੀ ਦਵਾਈ ਆ ਉਹ ਘਰ ਬੈਠੇ ਤੁਸੀਂ ਇਸ ਫੋਨ ਨੰਬਰ ਤੇ ਮੰਗਾ ਸਕਦੇ ਹੋ। ਸੋ ਬਾਕੀ ਆਪਾਂ ਇਸ ਵੀਡੀਓ ਦਾ ਇੱਥੇ ਕਰਦੇ ਜੀ ਐਂਡ, ਮਿਲਦੇ ਆ ਇੱਕ ਨਵੀਂ ਜਾਣਕਾਰੀ ਵਾਲੀ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।